ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਕੱਲ ਰਾਤੀ ਵੀ ਡਿਸਕਸ ਕੀਤਾ ਸੀ ਵੀ ਡਾਕਟਰ ਜਸਮੀਤ ਕੌਰ ਬੈਂਸ ਵੱਲੋਂ, ਜੋ ਅਸੈਂਬਲੀ ਮੈਂਬਰ ਹੈਗੇ ਆ ਡਲੀਨੋ ਤੋਂ, ਉਹਨਾਂ ਵੱਲੋਂ ਲਿਆਂਦਾ ਗਿਆ ਬਿੱਲ AV 3027 transnational repression ਦੇ ਸੰਬੰਧ ਦੇ ਵਿੱਚ, ਵੀ ਕੋਈ ਵੀ ਜਿਹੜਾ ਕੈਲੀਫੋਰਨੀਅਨਸ, ਅਮਰੀਕਨ ਕਿਸੇ ਵੀ ਡਰ ਵਾਲੇ ਮਾਹੌਲ 'ਚ ਨਾ ਰਹੇ, ਤਾਂ ਕਿ ਬਾਹਰ ਦੀਆਂ ਸਰਕਾਰਾਂ, ਚਾਹੇ ਉਹ ਇੰਡੀਆ ਦੀ ਹੋਵੇ, ਰਸ਼ੀਆ ਦੀ ਹੋਵੇ, ਚਾਈਨਾ ਦੀ ਹੋਵੇ, ਹੋਰ ਵੀ ਜਿਹੜੇ ਮੁਲਕਾਂ ਦੀ ਹੋਵੇ, ਉਹ ਇੱਥੇ ਦੇ ਜਿਹੜੇ ਬਸ਼ਿੰਦੇ ਆ ਉਹਨਾਂ ਨੂੰ ਡਰਾ ਧਮਕਾ ਨਾ ਸਕਣ। ਸੋ ਅਸੈਂਬਲੀ 'ਚ ਉਹ ਆਲਰੇਡੀ ਪਾਸ ਹੋ ਗਿਆ। ਜਿਹੜੇ ਮਿਸ ਕਰ ਗਏ ਕੱਲ ਵਾਲੀ ਖਬਰ, ਸਾਡੀਆਂ YouTube, Facebook check ਕਰ ਲਿਓ। ਤੇ ਹੁਣ ਉਹ ਸੈਨੇਟ 'ਚ ਜਾਣਾ ਹੈਗਾ, ਉਸ ਤੋਂ ਬਾਅਦ ਗਵਰਨਰ ਦੇ ਕੋਲ ਜਾਊਗਾ। ਇਸੇ ਤਰ੍ਹਾਂ ਡਾਕਟਰ ਜਸਮੀਤ ਬੈਂਸ ਨੇ ਇੱਕ ਬਹੁਤ ਵਧੀਆ ਬਿੱਲ ਹੋਰ ਲੈ ਕੇ ਆਂਦਾ ਸੀ ਬੇਕਰਸਫੀਲਡ ਦੇ ਵਿੱਚ। ਕਰਨ ਕਾਉਂਟੀ ਦੇ ਵਿੱਚ ਇਸ ਟਾਈਮ ਦੇ ਉੱਤੇ ਕੋਈ ਵੀ ਜਿਹੜਾ ਮੈਡੀਕਲ ਸਕੂਲ ਨਹੀਂ ਹੈਗਾ। ਸੋ UC ਕਰਨ ਕਾਉਂਟੀ ਹਨਾ, ਉਹ ਇਹ ਇੱਕ ਬਿੱਲ ਲੈ ਕੇ ਆਏ। ਉਹ ਹੁਣ ਉਹ ਵੀ ਬਿੱਲ ਜਿਹੜਾ ਆ ਅਸੈਂਬਲੀ ਦੇ ਵਿੱਚੋਂ ਪਾਸ ਹੋ ਗਿਆ ਹੈਗਾ। ਡਾਕਟਰ ਜਸਮੀਤ ਬੈਂਸ ਡਲੀਨੋ ਤੋਂ ਜਿਹੜੇ ਹੈਗੇ ਆ, ਅਸੈਂਬਲੀ ਵੋਮਨ ਬੇਕਰਸਫੀਲਡ ਵਾਲਾ ਏਰੀਆ ਉਹ ਕਵਰ ਕਰਦੇ ਆ। ਸੋ ਇਸ ਬਿੱਲ ਨੂੰ ਹੁਣ ਅਸੈਂਬਲੀ ਤੋਂ ਪਾਸ ਹੋਣ ਤੋਂ ਬਾਅਦ ਫਿਰ ਸੇਮ ਸੈਨੇਟ ਤੇ ਹੋਰ ਜਿਹੜੇ ਹੈਗੇ ਆ ਆਪਣੇ ਗਵਰਨਰ ਦੇ ਕੋਲ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਆ ਫੰਡਿੰਗ ਉਹ ਇਕੱਠੀ ਕੀਤੀ ਜਾਊਗੀ। ਸੋ ਜੇ ਯੂਸੀ ਸਿਸਟਮ, ਯੂਸੀ ਮੈਡੀਕਲ, ਜੇ ਕੋਈ ਡਾਕਟਰ ਬਣਨਾ ਚਾਹੁੰਦਾ, ਸੋ ਕਰਨ ਕਾਉਂਟੀ ਦੇ ਵਿੱਚ ਯੂਨੀਵਰਸਿਟੀ ਸੈਟਅਪ ਹੋਊਗੀ ਤੇ ਇਹਦੇ ਨਾਲ ਉਸ ਏਰੀਏ ਦੇ ਵਿੱਚ ਜਿਹੜੇ ਲੋਕ ਰਹਿੰਦੇ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ। ਪਿਛਲੇ ਸਾਲਾਂ ਦੇ ਦੌਰਾਨ Punjabi ਕਮਿਊਨਿਟੀ ਬਹੁਤ ਤੇਜ਼ੀ ਦੇ ਨਾਲ ਕਰਨ ਕਾਉਂਟੀ ਦੇ ਵਿੱਚ ਫੈਲੀ ਹੈਗੀ ਆ। ਸੋ ਅਸੈਂਬਲੀ ਨੇ ਅਸੈਂਬਲੀ ਬਿੱਲ 2357 ਜੋ ਆਥਰ ਕੀਤਾ ਗਿਆ ਸੀ ਡਾਕਟਰ ਜਸਮੀਤ ਕੌਰ ਬੈਂਸ ਉਹਨਾਂ ਵੱਲੋਂ, ਉਹ ਪਾਸ ਕਰਾ ਲਿਆ ਹੈਗਾ, ਕੋਈ ਵੀ ਆਪੋਜੀਸ਼ਨ ਨਹੀਂ। ਸੋ ਲੱਕਲੀ ਦੋਨੋਂ ਜਿਹੜੇ ਬਿੱਲ ਹੈਗੇ ਆ, ਚਾਹੇ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਸੀ, ਚਾਹੇ ਉਹ ਯੂਸੀ ਮੈਡੀਕਲ ਸਕੂਲ ਕਰਨ ਕਾਉਂਟੀ ਨੂੰ ਲਿਆਉਣ ਵਾਲਾ ਬਿੱਲ ਸੀ, ਦੋਨੋਂ ਹੀ ਜਿਹੜੇ ਅਸੈਂਬਲੀ ਤੋਂ ਪਾਸ ਹੋ ਚੁੱਕੇ ਹੈਗੇ ਆ। ਹੁਣ ਇਸ ਬਿੱਲ ਦੇ ਮੁਤਾਬਕ ਇੱਕ ਐਂਡੋਮੈਂਟ ਜਿਹੜੀ ਆ ਉਹ ਸੈਟਅਪ ਕੀਤੀ ਜਾਊਗੀ ਸਟੇਟ ਦੇ ਟ੍ਰੈਜਰੀ ਵੱਲੋਂ ਫੰਡਿੰਗ, ਤਾਂ ਕਿ ਜਿਹੜੀ ਸਕੂਲ ਆ ਉਹ ਮੈਡੀਕਲ ਸਕੂਲ ਦੀ ਗਾਹਾਂ ਬਿਲਡਿੰਗ ਬਣਾਉਣੀ ਆ ਜਾਂ ਜਦੋਂ ਸਾਰਾ ਕੁਝ ਸਾਈਨ ਹੋ ਜਾਂਦਾ ਉਹਦੇ ਵਿੱਚ ਫਿਰ ਉਹ ਹੈਲਪ ਕਰੂਗੀ। ਤਾਂ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਮੈਡੀਕਲ ਸਕੂਲ ਹੈਗਾ ਇਹਦੇ ਨਾਲ ਇੱਕ ਤਰ੍ਹਾਂ ਨਾਲ ਇਹ ਕੈਟਾਲਿਸਟ ਹੀ ਆ।
ਸਾਡੀ ਸਾਰਿਆਂ ਦੀ ਜਿਹੜੀ ਸਿਹਤ ਆ, ਹੈਲਥ ਕੇਅਰ ਆ, ਉਸ ਨੂੰ ਇੰਪਰੂਵ ਕਰਦਾ ਹੈਗਾ ਆ, ਖਾਸ ਕਰਕੇ ਜਿਹੜਾ ਮੈਡੀਕਲੀ ਅੰਡਰ ਸਰਵ ਏਰੀਆ ਹੈਗਾ ਆ। ਸਨ ਵਾਕੀਨ ਕਾਉਂਟੀ ਦੇ ਇਹ ਏਰੀਆ ਜਿਹੜਾ ਬੜਾ ਅੰਡਰ ਸਰਵਡ ਹੈਗਾ। ਸੋ ਜੇ ਯੂਸੀ ਸਿਸਟਮ ਉੱਥੇ ਆਉਂਦਾ ਆ ਤੇ ਕਮਿਊਨਿਟੀ ਨੂੰ ਬਹੁਤ ਫਾਇਦਾ ਹੋਊਗਾ। ਸੋ ਇਹਦੇ ਲਈ ਡਾਕਟਰ ਜਸਮੀਤ ਬੈਂਸ ਬਹੁਤ ਵਧਾਈ ਦੇ ਪਾਤਰ ਆ। ਨਾਲ ਦੀ ਨਾਲ ਜਿਹੜੇ ਬੇਕਰਸਫੀਲਡ ਏਰੀਏ ਦੇ ਉਹ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਜਿਤਾ ਕੇ ਅੱਗੇ ਭੇਜਿਆ ਆ, ਉਹਨਾਂ ਦੇ ਲਈ ਇਹ ਬਹੁਤ ਵਧੀਆ ਜਿਹੜਾ ਕੰਮ ਆ ਉਹ ਉਹਨਾਂ ਨੇ ਕੀਤਾ ਹੈਗਾ।
ਜੀ ਬਿਲਕੁਲ। ਸੋ ਉਹ ਜ਼ਰੂਰੀ ਆ ਆਪਣੇ ਲੋਕਾਂ ਦੇ ਬਸ਼ਿੰਦਿਆਂ ਦੀ ਜਿਹੜੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ। ਐਜੂਕੇਸ਼ਨ ਦੀ ਤਾਂ ਹਮੇਸ਼ਾ ਹੀ ਜਿਹੜੀ ਉਹ ਜ਼ਰੂਰਤ ਰਹਿੰਦੀ ਆ। ਇੱਦਾਂ ਦੀਆਂ ਯੂਨੀਵਰਸਿਟੀਜ਼ ਦੇ ਨਾਲ ਉੱਥੋਂ ਦੇ ਲੋਕਾਂ ਨੂੰ ਇੱਕ ਤਾਂ ਦੂਰ ਨਹੀਂ ਜਾਣਾ ਪਊਗਾ ਤੇ ਉੱਥੇ ਨਜ਼ਦੀਕ ਇੱਕ ਚੰਗੀ ਐਜੂਕੇਸ਼ਨ ਮਿਲਣ ਦੀ ਜਿਹੜੀ ਆ ਉਹ ਕੋਸ਼ਿਸ਼ ਹੋਵੇਗੀ।